ਹਾਂ, ਜ਼ਿਆਦਾ ਹੀ ਹੈ ਜ਼ਖਮ ਤਾਂ। ਹੂੰ।
ਮੁੰਡੇ ਵਾਲਾ ਜ਼ਿਆਦਾ ਖੁੱਲ ਗਿਆ ਨਾ।
ਕੋਈ ਕੀ ਪਤਾ।
ਕਿੱਥੋਂ ਟੁੱਟੀ ਬਾਂਹ ਸੀ? ਉਂਗਲਾਂ ਚੱਲ ਰਹੀਆਂ? ਚੱਲ ਨਹੀਂ ਰਹੀਆਂ ਭਾਈ।
ਟਾਈਮ ਨਾਲ ਆ ਜਾਂਦੇ ਤੁਸੀਂ।
ਓ ਯਾਰ, ਮੈਂ ਗਿਆ ਪਿਆ ਸੀ ਪਟਿਆਲੇ। ਆਹ ਦੇਖੋ ਜੀ, ਕੱਲ੍ਹ ਅਸੀਂ ਰਾਤ ਦੁਪਹਿਰ ਦੇ ਦੋ ਵਜੇ ਦੇ ਆਏ ਪਏ ਸੀ, ਰਾਤ ਨੂੰ ਦਸ ਗਿਆਰਾਂ ਵਜੇ ਗਏ ਜੀ। ਉਹ ਕਹਿੰਦੇ ਪਲਸਤਰ ਖੁਲ੍ਹਾ ਕੇ ਲਿਆਓ। ਹੁਣ ਅਗਲੇ ਦਿਨ ਸਵੇਰੇ ਆਏ ਹਾਂ, ਹੁਣ ਸਾਨੂੰ ਫੇਰ ਵੇਟਿੰਗ 'ਚ ਖੜ੍ਹਾ ਰੱਖਿਆ ਜੀ। ਆਹ ਕਮਰਾ।